ਚਲੋ ਆ ਭਰੋ ਆ ਆ ਲਾਈ ਕਰੋ ਇੱਥੇ।
ਉਹ ਸਿੱਧਾ ਕੱਚਾ ਥਾਂ ਸਾਰਾ ਮਾਮਾ।
ਉਹ ਪਾਣੀ ਦਾ ਇੱਥੇ ਲਾ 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 ਦੇ ਲਾ ਦੇ ਲਾ ਦੇ ਲਾ ਲਾ।
ਉਹ ਜਾ ਲਾ ਉਹ ਰੁਕ ਜਾ, ਉਹ ਨਾ ਲੈ, ਰੁਕ ਜਾ, ਕੀ ਰੁਕ ਜਾ, ਛਾਂ ਕਰ ਯਾਰ।
ਹਾਂ ਥਾਂ ਪੁੱਟ ਥੱਲਿਓ
ਉਹ ਪਰੇ ਯਾਰ,
ਇਹਦੇ ਨਾਲ
ਬੂਥਾ ਉੱਠ ਜਾਣਾ ਨਾ।
ਛਾਂ ਕਰ ਕੀ।
ਇਹਦਾ ਹਾਂ
ਓਏ ਨਹੀਂ ਯਾਰ, ਇੰਨਾ ਮੜਾ ਇੱਥੇ ਤੱਕ ਆਵੇ, ਇੱਥੋਂ ਲਾ ਲਾਗੋ ਟੱਕ ਨਾ ਮਸਾ।
ਤੇਰਾ ਤਾਂ ਇੱਥੋਂ ਪਵੇ ਨਾਲ ਤ੍ਰੇਸ਼ੀ ਤ੍ਰੇਸ਼ੀ।
ਆਹੋ, ਤੇ ਨਾਲ ਹੀ ਤਾਂ ਹੋਰ ਮੈਂ ਤੈਨੂੰ ਕੀ ਆਖਣਾ, ਏਦਾਂ ਕਰ ਤੇ ਕਰਨਾ ਚੱਜ ਨਾ ਕਰੋ, ਮੂਲੀ ਕੋਲ ਪਿਆ।
ਕਈ ਉਹ ਚੰਗੀ ਲਾਇਆ, ਉਹ ਜਿਹੜੀ ਨਵੀਂ ਆ। ਆ ਆ ਆ
ਬੂਲੇ ਪਰਾਂ ਨੂੰ ਰਗੜਦੇ ਆ।
ਪਹਿਲੇ ਨੂੰ ਬਸ ਇੰਚੀ ਇੰਚੀ ਕਰਦੇ ਪੱਕਾ ਹੋ ਜੂ ਮਸਾ, ਹੋਰ ਕੀ ਨਾ ਨਾ।
ਜਿਹਦੇ ਦਸ ਨਾਲ ਦਸ ਮਿਲ ਜੂ।
ਬਾਹਰਲਾ ਕੰਡਾ ਖਿੱਚ,
ਚਾਚਾ ਪਰਾਂ ਜਿਹੜੇ ਹਿਸਾਬ ਨਾਲ ਕਹਿਣ ਡਿਆ
ਬਾਹਰਲਾ ਕੰਡਾ ਖਿੱਚ।
ਉਹ ਫਿਰ ਮਾਲਾ ਮਾਰਨਾ ਸੌਖਾ ਹੋ ਜਾਂਦਾ ਨਾ ਮੁਝਕੋ। ਹਾਂਜੀ ਹਾਂਜੀ।
ਸਹੀ ਹੋ ਜਾਂਦਾ ਨਾ। ਠੀਕ ਹੈ, ਲੇਟ ਜਾ ਟਾਈਮ ਕਰ। ਥੱਲੇ ਵੜ ਗਿਆ ਮਾਲਕਾਂ ਦੇ, ਜਿਹੜਾ ਡਾਟ ਵੱਜ ਜਾਂਦੀ ਉੱਠਦੀ ਹੈ।
ਪਾ ਦੇ ਪਾ ਦੇ।
ਚੌਹਾਂ ਦਿਨਾਂ ਨੂੰ ਪਾਣੀ ਛੱਡਣਾ, ਉਹ ਕਹਿੰਦਾ
ਪਾਣੀ
ਪਾ ਦੇ ਪਾ ਦੇ।
ਨਹੀਂ ਅੱਜ ਹੀ ਛੱਡਣਾ, ਫਿਰ ਉਹਨੇ ਛੱਡਤਾ।
ਉਹ ਉਧਰਲੇ ਪਾਸੇ ਵੱਧ ਪਾ ਯਾਰ, ਟੁੱਟ ਨਾ ਜਾਏ। ਇੱਧਰ ਘੱਟ ਪਾ।
ਨਹੀਂ ਨਹੀਂ, ਇੱਧਰ
ਉਹ ਨਵਾਨ ਵਾ, ਉਹ ਨਵਾਨ ਵਾ ਉਧਰ ਨੂੰ।
ਘਰ ਦਾ ਕਾਰੀਗਰ ਘਰ ਦਾ ਨਾਲ ਗਾੜੀ ਮਾਰ ਮਾਰ ਇੱਕ ਦੂਰਾ ਵੀ ਇੱਕ ਪੈ ਫੜੋ ਲੱਕੋ ਕਰ ਮਾਰ।
ਚਲੋ ਜਗੇ ਸੁੱਟ ਖੋ- ਖੋਲ ਖਾਤਾ।
ਨਾ ਭਰੋ, ਉਹ ਵੀ ਭਰੋ ਨਾ, ਪਾਣੀ ਭਰ ਲਾਗੇ। ਅਜੇ ਅੱਜ ਪਾਣੀ ਬੜਾ ਪੈਣਾ ਈ ਓ, ਪਾਣੀ ਹੋਰ ਪਾ ਦੀ।
ਮੈਂ ਹਜੇ ਨਹੀਂ, ਹਜੇ ਤੁਹਾਨੂੰ ਫੋਨ ਕਰਾਂਗੇ।
ਬੱਤੀ ਦੀ ਵੇਟ ਕਰੋ ਵੀਰੇ, ਉਦੋਂ ਫੋਨ ਕਰਦੇ ਉਸੇ ਵੇਲੇ।
ਹਜੇ ਉਹ ਕਿਤੇ ਹੋਰ ਲਾਉਣ ਜਾਣਾ ਹੈ ਡਾਕਟਰ ਜਾਣ।
ਐਡੀ ਛੇਤੀ ਕਿੱਥੇ ਲਿਆਉਂਦਾ ਵਾ ਉਹ ਵੀ।
ਚਾਹੀਦਾ ਇੱਧਰ ਹੋਰ।
ਮਾਮਾ ਤੁਹਾਨੂੰ ਪਹਿਲਾਂ ਆਖਿਆ ਸੀ ਰੁਕ
ਨਹੀਂ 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 ਨਹੀਂ, ਬਾਕੀ
ਬਸ ਠੀਕ ਹੈ
ਜਾਓ।
ਅਸੀਂ ਆਪੇ ਕਰ ਲੈਣਾ।
ਵੀਰੇ। ਆ ਬਾਲਟੀ ਚੁੱਕ ਵੀਰ, ਵੀਰ ਬਾਲਟੀ ਸਾਈਡ ਕਰ।
ਕਹਿੰਦੇ ਇਹ ਕਿ ਇਹ ਕਹਿੰਦੇ ਹਰਿਆ ਹਾਂ ਹਾਏ ਇਹ ਮੈਨੂੰ ਹਨੇ ਵੀ ਮਤਲਬ ਆਈ
ਮਸਾ ਚਾਹ ਰਹਿਣ ਦੇ, ਗਰਮੀ ਬੜੀ ਆ। ਪਾਣੀ ਹੋ ਜੂ ਬਾਅਦ ਚ, ਚਾਹ ਹੋ ਜੂ ਫੇਰ ਘੰਟਾ ਡੇਢ ਘੰਟਾ ਠਹਿਰ ਕੇ ਜਿੱਦਾਂ ਵੀ
ਮੈਂ ਪਟਰਾ ਭਰ ਲਾ।
ਮੇਰਾ ਫੋਨ ਫਾਲਟ ਬੜਾ ਰਵੀ ਵੱਡਾ,
ਪੂਰੀ ਹੋ ਜਾਣੀ ਆ।
ਹੂੰ
ਉਹ ਖਰਾਬ ਬੜਾ ਹੋ ਗਿਆ ਫੋਨ ਮੇਰਾ।
ਫੋਨ।
ਮਾਮਾ ਮਈ ਦਾ ਮਹੀਨਾ ਬਣਾਤਾ।
ਲਓ ਵੀ ਲਓ ਲਓ ਲਓ।
ਹਾਂ ਹਾਂ ਹਾਂ, ਬਸ ਰੁਕ ਦੇ ਰੁਕ ਦੇ ਰੁਕ ਦੇ ਰੁਕ ਦੇ, ਥੋੜਾ ਪਿੱਛੇ।
ਪਿੱਛੇ ਪਿੱਛੇ ਗੱਡੀ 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 ਆ ਗਈ।
ਪਰੇ ਆ, ਪਰੇ ਆ, ਪਰੇ।
ਆ ਡਰਾਈਵਰ ਦੀ ਫੋਟੋ ਲਾ ਦੀ।
ਅੱਛਾ ਪਾਣੀ ਮਾਰ। ਗਾੜੀ ਆ ਗਿਆ ਵੇ, ਕਹੀ ਆ ਗਈ। ਕਿਤੇ ਘਾਹ ਨਿਕਲਣਾ ਗੁੰਦਿਆਂ ਵਾਂਗੂ ਕੁੜੀਆਂ ਸੂਆਂ ਵੀ ਬਾਹਰ ਆਉਣਾ ਏ। ਇਹਦਾ ਤੇ ਕੰਮ ਆਵੇ ਹੈਗਾ ਬਾਲਟਾ
ਵਧੀਆ ਮਾਲ ਤੇ ਪਾ ਦੋ, ਨਾਲ ਨਾਲ ਗੋਲ ਕਰਦੇ ਆ।
ਤੇ ਕਾਂਡੀ ਕੋਨੀ ਨਾ ਮਾਰ ਦੋ ਵੇਖਾ ਥੱਲੇ ਮਾਲ।
ਚਾਚਾ ਚਾਚਾ ਕੱਢ ਦੇ।
ਇੱਕ ਮਿੰਟ।
ਪਰੇ ਪਰੇ ਮੇਰਾ ਪੁੱਤ ਕਿੱਥਾ ਵਾੜ ਦੇ।
ਰਿਲੈਕਸ ਹੋ ਕੇ ਗਾਂਡੀ ਦੇ।
ਵੀਰੇ, ਇਹਨੂੰ ਦੋ ਰੋਕ ਲਾ, ਰੋਕ ਲਾ। ਕੋਈ ਨਹੀਂ, ਦੂਰ ਨਾ ਸੁੱਟੀ ਚਾਚਾ, ਗਾਂਹ ਕਰੀਏ ਤੇ ਗਾਂਹ ਸੁੱਟੀ ਇਹਨੂੰ ਰੇੜੀ ਸੁੱਕ ਜਾਣਾ ਉਹਦੇ।
ਪਾਣੀ ਆ ਗਿਆ ਈ, ਪਾਣੀ ਮੁੱਕ ਜਾ, ਪਾਣੀ ਆ ਗਿਆ, ਮੁੱਕ ਜਾ।
ਨਹੀਂ ਹੋਣਾ ਯਾਰ, ਨਹੀਂ ਹੋਣਾ ਬੇਟਾ।
ਪਾਣੀ ਪੀ ਜੰਮ ਜਾਣਾ ਪਾਣੀ, ਮੁੱਕ ਜਾਣਾ ਉਹਨਾਂ ਚਿਰ ਨੂੰ ਗਾੜੀ ਆਹ ਪਾਣੀ ਮੁੱਕ ਜਾਣਾ ਵਾ।
ਓਏ ਜੰਮ ਜਾਣਾ ਵਿੱਚ ਚਾਚਾ। ਇੱਥੇ ਗਾਂਹ ਲਾਉਨੇ ਆ ਨਾ, ਜੰਮਣ ਥੋੜੀ ਦੇਣਾ ਵਾ। ਆ ਫੜ, ਆ ਪੱਗ ਬੰਨ।
ਇੱਧਰ ਨੂੰ ਹੋ ਜਾਣੀ ਆ, ਪਰ ਮੀਂਹ ਆ ਗਿਆ। ਤੇ ਪਾਓ, ਸੁੱਟੋ ਸੁੱਟੋ, ਇੱਥੇ ਸੁੱਟੀ ਜਾਓ ਕੋਈ ਨਹੀਂ। ਲਿਆਓ ਪਾਣੀ ਸੁੱਟੋ।
ਆ ਹੋ ਜਾਣੀ ਪੂਰੀ, ਰੱਖੇ ਆ ਪੂਰੀ
ਉਰੇ ਆ ਇੱਥੇ ਆਓ।
ਲਿਆਓ ਪਾਣੀ।
ਹੋ ਜਾਣੀ ਆ।
ਹਾਂ,
ਆ ਚੱਲ ਕਰਵਾ ਦਿੰਦੇ ਆ, ਪਾਣੀ ਲਿਆਓ, ਪਾਣੀ ਲਿਆਓ ਓਏ।
ਪਾਣੀ ਲਿਆ ਪਾਣੀ।
ਇੱਧਰ ਹੋਏ ਓਏ।
ਲਿਆ ਲਿਆ।
ਵਾਹਿਗੁਰੂ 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 ਵਾਹਿਗੁਰੂ।
ਰੋਕ ਦੇ, ਰੋਕ ਦੇ, ਰੋਕ ਦੇ।
ਪਿੱਛੇ ਥੋੜੇ ਪਿੱਛੇ।
ਪਿੱਛੇ ਪਿੱਛੇ। ਗੱਡੀ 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 ਆ ਗਈ।
ਆ ਆਪਣਾ ਭਰਾ ਵੱਡਾ ਜੀ ਰੇਹੜੀ ਦੀ ਸੇਵਾ ਕਰਨ ਡਿਆ। ਇਹਦਾ ਪਾਣੀ ਆ ਗਿਆ ਕੰਢੇ।
ਹੂੰ।
ਲੱਗਦਾ ਇਹਦਾ ਪਾਣੀ ਆ ਗਿਆ ਕੰਢੇ।
ਹੂੰ।
ਆਹ ਪਾਣੀ ਦਾ ਬਾਲਟੀ।
ਬਾਡੀ ਕੋਈ ਬਣੇ ਦੀ ਨਹੀਂ ਫੇਰ ਡੱਬੀ ਬਾਹਰ ਨਿਕਲਣੀ ਹੈ।
ਸਾਰਾ ਦਰਜੀ ਦੇ ਮਾਲ ਵੜ ਗਿਆ, ਘਾਹ ਨਹੀਂ
ਕਿਲੋ
ਕਿਤੇ ਭੈਣ
ਨਾ ਉੱਠਣ ਦੇਣਾ ਤੇ।
ਆਹੋ, ਘਾਰੇ ਕਰਕੇ, ਘਾਰੇ ਕਰਕੇ, ਹਾਂ, ਘਾਰੇ ਕਰਕੇ ਤੇ ਡਏ ਇੰਨਾ,
ਸੌ ਸੌ ਕੁ ਕਿਤੇ ਇੱਟ ਹੋਵੇ ਨਾ, ਸੌ ਕੁ ਆ ਇਹਦੇ ਬਰਾਬਰ ਹੋ ਜੇ
ਘਾਰੇ ਕਰਕੇ ਤੇ ਇੰਨਾ ਡਏ ਆ।
ਹਨਾ ਚਾਚਾ, ਇਦਾਂ ਬੰਦ ਸ਼ੇਰੂ ਲਾ ਜਿੱਦਾਂ।
ਉਹਦੇ ਚ ਮੁੜ ਕੇ ਕਿਸੇ ਨੇ ਪੁੱਟਣਾ ਨਹੀਂ, ਮੈਨੂੰ ਪਤਾ ਨਾ।
ਆਰਾਮ ਤੇ ਯਾਰ, ਆ ਠੀਕ ਵਾ। ਉੱਤੇ ਪਾ, ਉੱਤੇ ਘਾਹ ਆ ਵੀ ਘਾਹ ਠੀਕ ਆ।
ਆ ਗਾੜੀ ਮਾੜਿਆ ਲਾ ਦੀ ਯਾਰ, ਇੰਨਾ ਮਾਲ ਨਹੀਂ ਹੈਗਾ।
ਲਿਆ ਬਾਲਟੀ ਗਾੜੀ ਇੱਥੇ ਠੀਕ ਆ, ਇਹਦੇ ਤੇ ਪਾ ਲਓ ਬਸ।
ਆ ਰਹਿਣ ਦੋ ਫਿਰ ਕੀ। ਉਹ ਯਾਰ ਫਿਰ ਥੁੜ ਜਾਣਾ ਮਾਲਿਓ ਨੁਕਰਾਂ ਦੇ ਭਰੋ।
ਆਹੋ ਆਹੋ।
ਉਹ ਪਾਣੀ ਚ ਟੋਆ ਪੈਂਦਾ।
ਦਵਾ ਪਿਆ ਉੱਥੇ।
ਉਹ ਪੁੱਟ ਕੇ ਨਾ ਬਾਈ ਥੱਲੇ।
ਬਜਰੀ ਥੋੜੀ ਜਿਹੀ ਘਰੋਂ ਰੇਤ ਜੀ ਲਿਆ ਕੇ ਥੋੜੀ ਜਿਹੀ ਰਲਾ ਕੇ ਸੁੱਟ ਦਾਂਗੇ ਯਾਰ।
ਮਾਰ ਦੋ, ਮਾਰ ਦੋ, ਰੇਨੂੰ ਮਾਰ ਦੋ।
ਬਾਟੀ ਲੈ, ਬਾਲਟੀ ਇੱਕ ਲਾਇਆ ਤੇ ਦੋਵਾਂ ਚ ਮਾਰਨਗੇ ਆਪਾਂ। ਲ- ਲੱਖਿਆ ਸਮੇਂ ਬਾਲਟੀ ਦੇ ਦੇ।
ਮਾਰੋ ਵੀਰੇ।
ਇਹਨੂੰ ਧੋ ਕੇ ਡਰਮ ਨੂੰ ਬੱਚੇ ਨੂੰ ਉੱਥੇ ਪਹੁੰਚਾਇਆ ਜਾ।
ਆਓ ਡਾ ਲੈ।
ਲੈ ਵੀ ਜੇ।
ਠੀਕ ਆ ਵੀਰੇ। ਦਾ ਛੱਡ ਛੱਡ ਛੱਡਦਾ ਤੂੰ ਤੇ ਖ- ਖਲੋ ਗਿਆ ਵਾ, ਹੋ ਗਿਆ ਕੰਮ, ਮੁੱਕ ਗਿਆ ਵਾ। ਆ ਸ਼ਾਬਾਸ਼।
ਸਿੱਧਾ ਮਾਇਆ ਨਾਲ ਚੱਲੂ ਕੰਮ ਐ, ਸਿੱਧਾ ਮਾਇਆ ਨਾਲ ਜਿਹੜਾ
ਜਿਹੜਾ
ਜਿਹੜੇ ਬੰਦਾ ਤੂੰ ਨਾਂ ਗਿਣਾਤਾ ਨਾ।
ਮਰਜ਼ੀ ਖਲੋ ਜੇ।
ਹਾਂ, ਇੱਥੇ ਨਹੀਂ ਗਾਂ ਦਾ ਫੇਰ ਮਾਰਦਾ।
ਸਾਨੂੰ ਵੀ ਦਿੱਤਾ ਮਾਇਆ ਨਾਲ ਚਲਾਉਣਾ ਕੰਮ, ਸਿੱਧਾ ਮਾਇਆ ਨਾਲ ਗੱਲ ਖਤਮ ਹੋਈ।
ਹੋਰ ਕੀ।
ਚੰਗੀ ਨਾ ਰਹਿ ਜੇ। ਨਹੀਂ ਆਂਦੇ ਲਾ ਦਿੰਦੇ ਆ, ਮੁੜ ਕੇ ਰਲ ਜੀ ਸੰਘਣਾ ਹੋ ਜੂਗਾ ਨਾ। ਲਓ ਵੀ ਥੋੜਾ ਪਕੜ ਦੇ।
ਹਾਂਜੀ ਮਹਾਰਾਜ, ਆਪਾਂ ਨੌ ਵਜੇ ਦੇ ਲੱਗੇ ਸੀ, ਸਾਡੇ ਜਠੇਰੇ ਆ ਜੀ, ਤੇ ਲਗਭਗ ਕੰਮ ਮੁੱਕ ਗਿਆ ਹੁਣ ਤੇ ਮੈਨੂੰ ਲੱਗਦਾ ਦੁਪਹਿਰ ਦਾ ਇੱਕ ਜਾਂ ਦੋ ਵੱਜ ਗਏ ਆ ਤੇ ਕੰਮ ਐਨ ਨਿਬੜ ਗਿਆ ਆਪਣਾ।
ਚਾਹੀਦਾ ਸੀ ਲੰਗਰ ਲੱਗਾ। ਇਹਨੇ ਉਹ ਬਾਟੀਆਂ ਹੀ ਬਣਾ ਲਓ, ਮੈਂ ਡਰਮ ਨੂੰ ਆ ਕੱਪੜੇ ਸਾਈਜ਼ ਕਰ ਦੇ।
ਇੱਥੇ ਲਾ ਦੇ ਸੋ ਇੱਥੇ
ਇੱਥੇ ਲਾ ਦੇ, ਇੱਥੇ ਲਾ ਦੇ।
ਇੱਥੇ ਲਾ ਦੇ ਗੱਡੀ ਬਸ।
ਕਰੋ ਡਰਮ ਕਰੋ, ਟੱਬ ਗਾੜੀ ਕਰੋ ਨਾ ਮੇਰੇ ਟੱਬ 'ਚ ਪਾਵਾਂ। ਇੱਥੇ ਟੱਬ ਲਿਆ, ਹੋਰ ਲਿਆਈਏ।
ਚੱਲ ਮਾਰ ਦੇ ਮਾੜੀ ਮੋਟੀ ਕਾਂਡੀ ਇੱਥੇ।
ਉਹਦਾ ਫਿਲਮ ਬਣਾਉਣ ਡਿਆ ਤੇ।
ਜਾ ਪਾਪਾ ਹੋਇਆ ਤੂੰ ਗਾਂਹ, ਤੇਰੀ ਹੋਣੀ ਚਾਹੀਦੀ ਫੋਟੋ ਵਿੱਚ।
ਸਾਨੂੰ ਫਾਇਦਾ ਵਾ ਕੱਲ ਵੀ ਖਰਾਬ। ਕੱਲ ਫੋਨ ਅੱਲਾ ਜਾਣਾ।
ਭਰ ਦੇ।
ਨੇਰੂ ਵਾਲਾ ਕੰਮ ਵਧੀਆ ਕਰਤਾ ਜੀ, ਨੇਰੂ ਵਾਲਾ ਕੰਮ ਵਧੀਆ ਕਰਤਾ ਜੀ, ਹਨਾ?
ਕੱਲ ਦਾ ਫਾਇਦਾ ਨਹੀਂ ਕੋਈ ਹੋਣਾ ਤੇ।
ਲਿਆਓ ਭਰ ਭਰ ਬਾਲਟੀ ਤੇ ਦੋਰੇ ਮਾਰਦੀ ਮੁੜਨਾ।
ਆ ਸਮੇਂ ਇੱਕ ਜਣਾ ਬੁਰਾ ਚੁੱਕੇ ਨਾ ਮੇਰਾ ਵੀਰ, ਸੇਵਾ ਖੱਟੋ।
ਚਾਚਾ ਢਾਕੀ ਦੇ। ਹਾਂ, ਢਾਕੀ ਦੇਣੀ ਨੁਕਰਾਂ ਦੀ ਨਾ ਆਵੇ, ਢੱਕ ਦੇ, ਭਰ ਦੇ ਨਾ।
ਬਾਬੇ ਉੱਥੋਂ ਜਾ, ਉੱਥੋਂ ਜਾ ਓਏ, ਉੱਥੋਂ ਲੋ ਪੈਣ ਦੀ ਸਿੱਧੀ ਆਉਣੀ। ਸ੍ਰੀ ਆ ਦੇਗਾਂ ਤੇਗਾਂ ਫਤਿਹ ਹੋ ਗਈਆਂ ਜੀ।